ਅਸਲ 'ਚ ਤਾਂ ਦੇਖੋ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਹਲਕੇ ਤੋਂ ਪਾਰਲੀਮੈਂਟ ਦੀ ਚੋਣ ਲੜੀ ਹੈ, ਉਹਨਾਂ ਦਾ ਸੰਵਿਧਾਨਕ ਹੱਕ ਬਣਦਾ, ਕਿਉਂਕਿ ਜਿਹੜੀ ਉਹਨਾਂ ਨੇ ਚੋਣ ਲੜੀ ਹੈ, ਸੰਵਿਧਾਨ ਦੇ ਤਹਿਤ ਹੀ ਲੜੀ ਹੈ। ਫਿਰ ਉਹਨਾਂ ਨੇ ਉਹਨਾਂ ਦੇ ਹੱਕ 'ਚ ਖਡੂਰ ਸਾਹਿਬ ਦੀ ਵੋਟਰਾਂ ਨੇ ਫਤਵਾ ਦਿਆ, ਸੋ ਜਿੱਤਿਆ। ਉਸ ਦਿਨ ਪਹਿਲੇ ਦਿਨੇ ਬਣਦੀ ਸੀ ਕਿ ਉਹਨਾਂ ਨੂੰ ਬਾ ਇੱਜ਼ਤ ਬਰੀ ਕਰਕੇ ਉਹਨਾਂ ਦੇ ਜਿਹੜੀ ਨੇ ਐਨ ਐਸ ਏ ਉਹਨੂੰ ਤੋੜ ਕੇ, ਦੇਖੋ, ਉਹਨੂੰ ਜਿਹੜੀ ਚਾਰ ਦਿਨ ਦੀ ਕਸਟਡੀ ਪਰੋਲ ਮਿਲੀ ਹੈ, ਉਹਨਾਂ ਨੂੰ ਆਪਣੀ ਉਸ ਕਬਜ਼ੇ 'ਚ ਰੱਖ ਕੇ ਉਹਨਾਂ ਨੂੰ ਸਹੁੰ ਚੁਕਾਈ ਹੈ। ਇਹ ਤਾਂ ਉਹਨਾਂ ਦਾ ਜਿਹੜਾ ਆਪਣੇ ਸੰਵਿਧਾਨਕ ਹੱਕ ਬਣਦਾ, ਕਿਉਂਕਿ ਜਦੋਂ ਉਹਨਾਂ ਨੇ ਚੋਣ ਲੜੀ ਹੈ, ਉਹ ਸੰਵਿਧਾਨ ਦੇ ਤਹਿਤ ਉਹਨਾਂ ਦਾ ਸੰਵਿਧਾਨਕ ਹੱਕ ਹੈ ਵੀ ਉਹਨਾਂ ਨੇ, ਕਿਉਂਕਿ ਉਹਨਾਂ ਲੋਕਾਂ ਦੀ ਤਰਜਮਾਨੀ ਕਰਨੀ, ਉਸ ਹਲਕੇ ਦੀ ਤਰਜਮਾਨੀ ਕਰਨੀ ਹੈ ਜਿਨ੍ਹਾਂ ਨੇ ਉਹਨੂੰ ਚੁਣਿਆ। ਜਿਹੜਾ ਦੇਸ਼ ਹੈ ਇਹ ਕਹਿੰਦੇ ਹੈ, ਪਰੰਤੂ ਇਹ ਮੈਂ ਕਹਿਣਾ ਵੀ ਇਹ ਡੈਮੋਕ੍ਰੇਸੀ ਹੈ ਨਹੀਂ, ਇੱਥੇ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿ ਸਿੱਖਾਂ ਨੂੰ ਆਪਣੇ ਸੰਵਿਧਾਨਕ ਹੱਕਾਂ ਤੋਂ ਵਾਂਝੇ ਕੀਤਾ ਜਾ ਰਿਹਾ। ਇਸੇ ਤਹਿਤ ਮੈਂ ਇੱਕ ਗੱਲ ਹੋਰ ਕਰਾਂਗਾ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਦਿੱਲੀ ਜੇਲ੍ਹ 'ਚ ਅਰੈਸਟ ਹੈ, ਉਹਨਾਂ ਦਾ ਵੀ ਸੰਵਿਧਾਨਕ ਜਿਹੜਾ ਸੰਵਿਧਾਨ ਕਹਿੰਦਾ ਵੀ ਜਿਸ ਸਟੇਟ ਦਾ ਕੇਸ ਹੈ, ਮੁਲਜ਼ਮ ਉਸ ਸਟੇਟ 'ਚ ਹਾਜ਼ਰ ਹੋਣਾ ਚਾਹੀਦਾ। ਸੋ ਸਰਾਸਰ ਸਰਕਾਰਾਂ ਸਿੱਖਾਂ ਨਾਲ ਧੱਕਾ ਕਰ ਰਹੀਆਂ, ਇਸੇ ਕਰਕੇ ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਜਿਹੜੇ ਸਾਡੇ ਬਣਦੇ ਹੱਕ ਹੈ, ਫਰਜ਼ ਕਰੋ ਅਸੀਂ ਉਸ ਸੰਵਿਧਾਨ ਦੇ ਹੱਕ ਜਿਹੜੇ ਅੰਦਰ ਅੰਡਰ ਬਣਦੇ ਹੈ, ਉਹਨਾਂ ਤੋਂ ਵੀ ਸਾਨੂੰ ਵਾਂਝਾ ਕੀਤਾ ਰਿਹਾ।
ਅੱਜ ਅਮ੍ਰਿਤਪਾਲ ਹੋਰਾਂ ਵੱਲੋਂ ਖਡੂਰ ਸਾਹਿਬ ਦੇ ਐਮਪੀ ਵਜੋਂ ਸਹੁੰ ਚੱਕੀ ਗਈ ਆ ਅਤੇ ਲਗਾਤਾਰ ਬੰਦੀ ਸਿੰਘਾਂ ਦਾ ਮੋਰਚਾ ਯਾਨੀ ਕੌਮੀ ਏਕਤਾ ਇਨਸਾਫ ਮੋਰਚਾ ਇਸ ਦਾ ਸਮਰਥਨ ਕਰ ਰਿਹਾ ਸੀਗਾ ਕਿ ਜਲਦ ਤੋਂ ਜਲਦ ਅਮ੍ਰਿਤਪਾਲ ਸਿੰਘ ਹੋਰਾਂ ਨੂੰ ਖਡੂਰ ਸਾਹਿਬ ਦੇ ਐਮਪੀ ਵਜੋਂ ਸਹੁੰ ਚੁਕਾਈ ਜਾਵੇ, ਤਾਂ ਜੋ ਉਹਨਾਂ ਦੇ ਜੋ ਪੈਂਡਿੰਗ ਮੁੱਦੇ ਨੇ ਉਹ ਸੰਸਦ ਤੱਕ ਪਹੁੰਚ ਸਕਣ। ਗੱਲਬਾਤ ਕਰਦੇ ਆ, ਸਾਡੇ ਨਾਲ ਬਾਪੂ ਗੁਰਚਰਨ ਸਿੰਘ ਜੀ ਮੌਜੂਦ ਨੇ, ਜੋ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਨੇ। ਬਾਪੂ ਜੀ, ਅੱਜ ਅਮ੍ਰਿਤਪਾਲ ਹੋਰਾਂ ਨੇ ਸਹੁੰ ਚੱਕੀ ਆ ਖਡੂਰ ਸਾਹਿਬ ਦੇ ਐਮਪੀ ਵਜੋਂ, ਪਹਿਲਾਂ ਤੋਂ ਉੱਤੇ ਕੀ ਕਹੋਗੇ?
ਅਸਲ 'ਚ ਤਾਂ ਦੇਖੋ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਹਲਕੇ ਤੋਂ ਪਾਰਲੀਮੈਂਟ ਦੀ ਚੋਣ ਲੜੀ ਹੈ, ਉਹਨਾਂ ਦਾ ਸੰਵਿਧਾਨਕ ਹੱਕ ਬਣਦਾ, ਕਿਉਂਕਿ ਜਿਹੜੀ ਉਹਨਾਂ ਨੇ ਚੋਣ ਲੜੀ ਹੈ, ਸੰਵਿਧਾਨ ਦੇ ਤਹਿਤ ਹੀ ਲੜੀ ਹੈ। ਫਿਰ ਉਹਨਾਂ ਨੇ ਉਹਨਾਂ ਦੇ ਹੱਕ 'ਚ ਖਡੂਰ ਸਾਹਿਬ ਦੀ ਵੋਟਰਾਂ ਨੇ ਫਤਵਾ ਦਿਆ, ਸੋ ਜਿੱਤਿਆ। ਉਸ ਦਿਨ ਪਹਿਲੇ ਦਿਨੇ ਬਣਦੀ ਸੀ ਕਿ ਉਹਨਾਂ ਨੂੰ ਬਾ ਇੱਜ਼ਤ ਬਰੀ ਕਰਕੇ ਉਹਨਾਂ ਦੇ ਜਿਹੜੀ ਨੇ ਐਨ ਐਸ ਏ ਉਹਨੂੰ ਤੋੜ ਕੇ, ਮੈਂ ਤਾਂ ਇੱਥੇ ਤੱਕ ਵੀ ਗੱਲ ਕਰਦਾ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਹੈ, ਕਿਉਂਕਿ ਇਹ ਸਿਆਸਤ ਤੋਂ ਪ੍ਰੇਰਿਤ ਉਹਨਾਂ ਤੇ ਐਨ ਐਸ ਏ ਲਾਈ ਗਈ।
ਨਾ ਕਿ ਉਹ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਕੋਈ ਕ੍ਰਿਮੀਨਲ ਕੇਸ ਹੈ। ਸੋ ਉਹਨਾਂ ਸਾਰਿਆਂ ਦੀ ਐਨ ਐਸ ਏ ਤੋੜ ਕੇ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲੇ ਦਿਨ ਜਦੋਂ ਬਾਕੀ ਐਮਪੀਆਂ ਨੂੰ ਸਹੁੰ ਚੁਕਾਈ ਗਈ ਪਾਰਲੀਮੈਂਟ 'ਚ, ਉਹਨਾਂ ਨੂੰ ਵੀ ਉਸ ਦਿਨ ਚੁਕਾਉਣੀ ਚਾਹੀਦੀ ਸੀ। ਪਰ ਜਿਹੜਾ ਜਿਸ ਤਰ੍ਹਾਂ ਹੁਣ ਇੱਕ ਸੰਗਤਾਂ ਦਾ ਦਬਾਅ ਪੈਣ ਕਰਕੇ, ਇੰਟਰਨੈਸ਼ਨਲ ਲੈਵਲ ਤੇ ਗੱਲ ਜਾਣ ਕਰਕੇ ਉਹ ਸਰਕਾਰ ਤੇ ਦਬਾਅ ਬਣਿਆ ਵੀ ਉਹਨੂੰ ਲਿਆਏ ਹੈ, ਬਹੁਤ ਸਿਕਿਉਰਿਟੀ। ਦੇਖੋ, ਉਹਨੂੰ ਜਿਹੜੀ ਚਾਰ ਦਿਨ ਦੀ ਕਸਟਡੀ ਪਰੋਲ ਮਿਲੀ ਹੈ, ਉਹਨਾਂ ਨੂੰ ਆਪਣੀ ਉਸ ਕਬਜ਼ੇ 'ਚ ਰੱਖ ਕੇ ਉਹਨਾਂ ਨੂੰ ਸਹੁੰ ਚੁਕਾਈ ਹੈ। ਇਹ ਤਾਂ ਉਹਨਾਂ ਦਾ ਜਿਹੜਾ ਆਪਣੇ ਸੰਵਿਧਾਨਕ ਹੱਕ ਬਣਦਾ, ਕਿਉਂਕਿ ਜਦੋਂ ਉਹਨਾਂ ਨੇ ਚੋਣ ਲੜੀ ਹੈ ਉਹ ਸੰਵਿਧਾਨ ਦੇ ਤਹਿਤ ਉਹਨਾਂ ਦਾ ਸੰਵਿਧਾਨਕ ਹੱਕ ਹੈ ਵੀ ਉਹਨਾਂ ਨੇ, ਕਿਉਂਕਿ ਉਹਨਾਂ ਲੋਕਾਂ ਦੀ ਤਰਜਮਾਨੀ ਕਰਨੀ, ਉਸ ਹਲਕੇ ਦੀ ਤਰਜਮਾਨੀ ਕਰਨੀ ਹੈ ਜਿਨ੍ਹਾਂ ਨੇ ਉਹਨੂੰ ਚੁਣਿਆ। ਸੋ ਉਹਨਾਂ ਦੀ ਆਵਾਜ਼, Punjab ਦੀ ਆਵਾਜ਼, ਉਹਨਾਂ ਨੂੰ ਅੱਜ ਵੀ ਉਹ ਬਾਕੀ ਕੇਸ ਹੈ ਜਿਹੜੇ ਖਤਮ ਕਰਕੇ ਉਹਨਾਂ ਨੂੰ ਬਾਕੀ ਐਮਪੀਆਂ ਤੱਕ, ਕਿਉਂਕਿ ਡੈਮੋਕ੍ਰੇਸੀ ਜਿਹੜਾ ਦੇਸ਼ ਹੈ ਇਹ ਕਹਿੰਦੇ ਹੈ, ਪਰੰਤੂ ਇਹ ਮੈਂ ਕਹਿਣਾ ਵੀ ਇਹ ਡੈਮੋਕ੍ਰੇਸੀ ਹੈ ਨਹੀਂ, ਇੱਥੇ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿ ਸਿੱਖਾਂ ਨੂੰ ਆਪਣੇ ਸੰਵਿਧਾਨਕ ਹੱਕਾਂ ਤੋਂ ਵਾਂਝੇ ਕੀਤਾ ਜਾ ਰਿਹਾ। ਇਸੇ ਤਹਿਤ ਮੈਂ ਇੱਕ ਗੱਲ ਹੋਰ ਕਰਾਂਗਾ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਦਿੱਲੀ ਜੇਲ੍ਹ 'ਚ ਅਰੈਸਟ ਹੈ, ਉਹਨਾਂ ਦਾ ਵੀ ਸੰਵਿਧਾਨਕ ਜਿਹੜਾ ਸੰਵਿਧਾਨ ਕਹਿੰਦਾ ਵੀ ਜਿਸ ਸਟੇਟ ਦਾ ਕੇਸ ਹੈ ਮੁਲਜ਼ਮ ਉਸ ਸਟੇਟ 'ਚ ਹਾਜ਼ਰ ਹੋਣਾ ਚਾਹੀਦਾ। ਸੋ ਉਹਨਾਂ ਦੇ ਦੋ ਹਜ਼ਾਰ ਪੰਦਰਾਂ 'ਚ ਜਿਹੜੇ ਦਿੱਲੀ 'ਚ ਕੇਸ ਸੀ ਸਾਰੇ ਖਤਮ ਹੋ ਚੁੱਕੇ। ਤਿੰਨ ਕੇਸ ਸੀ, ਦੋਵਾਂ 'ਚੋਂ ਬਾਇੱਜ਼ਤ ਬਰੀ ਹੋਏ ਹੈ ਤੇ ਇੱਕ 'ਚੋਂ ਉਹਨਾਂ ਨੂੰ ਢਾਈ ਸਾਲ ਦੀ ਸਜ਼ਾ ਹੋਈ ਹੈ। ਸੋ ਉਹ ਕੱਟ ਚੁੱਕੇ ਹੈ। ਦੋ ਸੌ ਪੰਦਰਾਂ ਤੋਂ ਬਾਅਦ ਉਹਨਾਂ ਦਾ ਇੱਕ ਫਰਜ਼ ਬਣਦਾ ਸੀ ਵੀ ਉਹਨਾਂ ਨੂੰ Punjab ਤਬਰੀਰ ਕੀਤਾ ਜਾਂਦਾ, ਕਿਉਂਕਿ ਜਿਹੜੇ ਬਾਰਾਂ ਕੇਸ ਦੋ ਹਜ਼ਾਰ ਪੰਦਰਾਂ 'ਚ ਉਹਨਾਂ ਦੇ Punjab 'ਚ ਪੈਂਡਿੰਗ ਪਏ ਸੀ। ਸੋ ਸਰਾਸਰ ਸਰਕਾਰਾਂ ਸਿੱਖਾਂ ਨਾਲ ਧੱਕਾ ਕਰ ਰਹੀਆਂ, ਇਸੇ ਕਰਕੇ ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂ ਜਿਹੜੇ ਸਾਡੇ ਬਣਦੇ ਹੱਕ ਹੈ, ਫਰਜ਼ ਕਰੋ ਅਸੀਂ ਉਸ ਸੰਵਿਧਾਨ ਦੇ ਹੱਕ ਜਿਹੜੇ ਅੰਦਰ ਅੰਡਰ ਬਣਦੇ ਹੈ, ਉਹਨਾਂ ਤੋਂ ਵੀ ਸਾਨੂੰ ਵਾਂਝਾ ਕੀਤਾ ਰਿਹਾ, ਸਾਨੂੰ ਉਹ ਸੰਵਿਧਾਨ ਹੈ ਜਿਹੜਾ ਇਨਸਾਫ ਨਹੀਂ ਦੇ ਰਿਹਾ।
ਪਰਿਵਾਰ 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 ਕਹਿੰਦਾ ਕਹਿੰਦਾ ਕਿ ਐਨਐਸਏ ਲੱਗੀ ਹੋਈ ਆ, ਇੱਕ ਸਾਲ ਦੀ ਲੱਗੀ ਸੀ, ਇੱਕ ਸਾਲ ਹੋਰ ਐਕਸਟੈਂਡ ਕਰਤੀ, ਨਾਲ ਹੀ ਸਖਤ ਪਹਿਰੇ ਹੇਠ ਲੈ ਕੇ ਆਏ ਗਏ, ਦੂਸਰਾ ਵੀਡੀਓਗ੍ਰਾਫੀ ਨਹੀਂ ਕਰਨ ਦਿੱਤੀ, ਮਿਲਣ ਨਹੀਂ ਦਿੱਤਾ ਗਿਆ। ਬਹੁਤ ਸਾਰੇ ਸਵਾਲ ਪਰਿਵਾਰ ਵੀ ਖੜਾ ਕਰ ਰਿਹਾ ਕਿ ਸੰਵਿਧਾਨਿਕ ਹੱਕ ਸੀਗੇ, ਉਹ ਵੀ ਖੋਹੇ ਜਾ ਰਹੇ।
ਦੇਖੋ, ਹਰ ਇਨਸਾਫ ਪਸੰਦ ਇਨਸਾਨ ਹੈ ਜਿਹੜਾ, ਜਿਹਨੂੰ ਪਤਾ ਕਾਨੂੰਨਾਂ ਦਾ ਪਤਾ, ਜਾਣਕਾਰੀ ਹੈ, ਉਹ ਹਰ ਕਹਿੰਦਾ ਵੀ ਧੱਕਾ ਹੋ ਰਿਹਾ। ਸਾਰਾ ਸਰ ਇਹ ਸਿਆਸਤ ਤੋਂ ਪ੍ਰੇਰਿਤ ਹੈ, ਕਿਉਂਕਿ ਇੱਕ ਦਿਖਾਇਆ ਜਾ ਰਿਹਾ, ਫਿਰ ਵੀ ਉਹਨੂੰ ਇੱਕ ਫਾਰਮੈਲਿਟੀ ਸਰਕਾਰ ਨੇ ਪੂਰੀ ਕਰੀ ਹੈ ਵੀ ਲਿਆ ਕੇ ਰਾਸ਼ਟਰਪਤੀ ਦੇ ਕਮਰੇ 'ਚ ਉਹਨੂੰ ਸਹੁੰ ਚੁਕਾਈ ਗਈ ਹੈ।
ਤੇ ਉਹਨੂੰ ਮੀਡੀਆ ਤੋਂ ਵੀ ਦੂਰ ਰੱਖਿਆ ਗਿਆ। ਜਿਹੜਾ ਮੀਡੀਆ ਇੱਕ ਚੌਥਾ ਥੰਮ ਮੰਨਿਆ ਜਾਂਦਾ ਡੈਮੋਕ੍ਰੇਸੀ ਦਾ, ਉਸ ਤੋਂ ਵੀ ਉਹਨੂੰ ਦੂਰ ਰੱਖਿਆ ਜਾਂਦਾ। ਕਿੱਧਰ ਦਾ ਇਨਸਾਫ ਹੈ? ਇਸ ਕਰਕੇ ਉਹਦੇ ਨਾਲ ਜਿਹੜੀ ਸਰਕਾਰਾਂ ਬੇਇਨਸਾਫੀ ਕਰ ਰਹੀ ਹੈ।
ਇੱਕ ਐਮਪੀ ਦੇ ਬਹੁਤ ਸਾਰੇ ਫਰਜ਼ ਹੁੰਦੇ ਆ, ਜਿਵੇਂ ਪਾਰਲੀਮੈਂਟ ਦੀ ਡਿਬੇਟ ਦੇ ਵਿੱਚ ਵਿਚਰਨਾ, ਗੱਲਬਾਤ ਕਰਨੀ, ਆਪਣੀ ਗੱਲ ਰੱਖਣੀ, ਨਾਲ ਹੀ ਲੋਕਾਂ ਦੇ ਵਿੱਚ ਵਿਚਰਨਾ। ਬਹੁਤ ਸਾਰੇ ਮੁੱਦੇ ਜਿਹੜਾ ਕਿ ਪਾਰਲੀਮੈਂਟ ਦੇ ਜਿਹੜਾ ਐਮਪੀ ਹੁੰਦਾ ਗਾ ਉਸ ਦੇ ਬਣਦੇ ਹੁੰਦੇ ਆ। ਕੀ ਲੱਗਦਾ ਨਹੀਂ ਕਿ ਐਨਐਸਏ ਦੇ ਅਧੀਨ ਰਹਿਣਗੇ ਤਾਂ ਬਹੁਤ ਸਾਰੇ ਮੁੱਦੇ ਉਹ ਨਹੀਂ ਚੱਕ ਸਕਣਗੇ, ਐਮਪੀ ਦੇ ਵਜੋਂ ਡਿਬਰੂਗੜ੍ਹ ਦੇ ਵਿੱਚ ਹੀ ਬੈਠੇ ਰਹਿਣਗੇ ਤਾਂ ਖਡੂਰ ਸਾਹਿਬ ਦੇ ਮਸਲੇ ਕਿਵੇਂ ਹੱਲ ਹੋ ਸਕਣਗੇ ਜੇ ਗੱਲ ਹੀ ਨਾ ਪਹੁੰਚੂਗੀ?
ਦੇਖੋ, ਜਿਹੜਾ ਹਲਕਾ ਕਿਸੇ ਨੂੰ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਦਾ ਨਾ, ਉਹ ਉਸ ਹਲਕੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਸ ਦੇ ਮੋਢਿਆਂ ਤੇ ਪੈਂਦੀ ਹੈ, ਕਿਉਂਕਿ ਹਲਕੇ ਦੀ ਜਿਹੜੀ, ਖਾਸ ਕਰਕੇ ਮੈਂ ਤਾਂ ਕਹਿਣਾ ਵੀ ਜਿਹੜਾ Punjab ਤੋਂ ਚੁਣਿਆ ਜਾਂਦਾ, Punjab ਦੇ ਹੱਕਾਂ ਦੀ, Punjab ਦੇ ਮੁੱਦਿਆਂ ਦੀ ਉਹਦੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਮੁੱਦਿਆਂ ਨੂੰ ਜਾ ਕੇ ਪਾਰਲੀਮੈਂਟ 'ਚ ਉਠਾਉਣਾ, ਉਹਨਾਂ ਨੂੰ ਪੂਰਾ ਕਰਾਉਣਾ। ਸੋ ਉਸ ਹੱਕ ਤੋਂ ਉਹਨੂੰ ਵਾਂਝਾ ਰੱਖਿਆ ਗਿਆ, ਕਿਉਂਕਿ ਉਹ ਡਿਬਰੂਗੜ੍ਹ ਤਾਂ ਇੱਕ ਕੈਦੀ ਦੀ ਤਰ੍ਹਾਂ ਬੈਠਿਆ, ਨਾ ਕੋਈ ਆਵਾਜ਼ ਉਠਾ ਸਕਦਾ, ਨਾ ਕਿਸੇ ਅਫਸਰ ਨੂੰ ਸਿਫਾਰਸ਼ ਕਰ ਸਕਦਾ, ਨਾ ਉਹ ਮੁੱਦਿਆਂ ਦੀ ਆਵਾਜ਼ ਉਹ ਪਾਰਲੀਮੈਂਟ 'ਚ ਉਠਾ ਸਕਦਾ। ਸੋ ਇਹ ਇੱਕ ਬਹੁਤ ਸਰਾਸਰ ਧੱਕਾ। ਅਸੀਂ ਇਹਦੀ ਪੁਰਜ਼ੋਰ ਕੌਮੀ ਇਨਸਾਫ ਮੋਰਚੇ ਵੱਲੋਂ ਨਿਖੇਧੀ ਕਰਦੇ ਹਾਂ ਵੀ ਜਿਹੜਾ ਇਹ ਹੋ ਰਿਹਾ ਗਲਤ ਹੋ ਰਿਹਾ।
ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਐਨਐਸਏ ਜਿਹੜੀ ਹਟਾ ਦੇਣੀ ਚਾਹੀਦੀ ਆ, ਬਹੁਤ ਸਾਰੇ ਹੋਰ ਆਗੂ ਵੀ ਕਹਿੰਦੇ ਆ ਐਨਐਸਏ ਹਟਾ ਦੇਣ ਤਾਂ ਜੋ ਆਪਣੇ ਐਮਪੀ ਵਜੋਂ ਜਿੰਨੇ ਵੀ ਕੰਮਕਾਰ ਹੋ ਸਕਣ ਉਹ ਸੁਚਾਰੂ ਢੰਗ ਨਾਲ ਕਰ ਸਕਣ। ਕੌਮੀ ਏਕਤਾ ਇਨਸਾਫ ਮੋਰਚਾ ਕੀ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਅੰਮ੍ਰਿਤਪਾਲ ਨਾਲ ਕੋਈ ਮੁਲਾਕਾਤ ਹੋਈ? ਅਗਰ ਐਨਐਸਏ ਹਟਦੀ ਆ ਤਾਂ ਮੈਂਬਰ ਆਫ ਪਾਰਲੀਮੈਂਟ ਵਜੋਂ ਚੱਕਣਗੇ ਮੁੱਦਾ?
ਦੇਖੋ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਬੰਦੀ ਸਿੱਖਾਂ ਦਾ ਜਿਹੜਾ ਮੁੱਦਾ ਅੱਜ ਅਹਿਮ ਮੁੱਦਾ Punjab ਦਾ, ਕਿਉਂਕਿ ਹਰ ਇੱਕ ਲੀਡਰ, ਮੈਂ ਤਾਂ ਇੱਥੇ ਬਹੁਤ ਸਾਰੇ ਉਹ ਲੀਡਰ ਜਿਹੜੇ ਅੱਜ ਤੋਂ ਪਹਿਲਾਂ ਇਹਦੀ ਮੁਖਾਲਫਤ ਕਰਦੇ ਸੀ, ਅੱਜ ਉਹਦੇ ਹੱਕ 'ਚ ਬੋਲ ਰਹੇ ਹੈ। ਜਿਸ ਤਰ੍ਹਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਪ੍ਰਕਾਸ਼ ਸਿੰਘ ਬਾਦਲ ਰਿਹਾ, ਉਹ ਉਸ ਟਾਈਮ ਜਦੋਂ ਉਹਨਾਂ ਦੀ ਦਸ ਸਾਲ ਬੀਜੇਪੀ ਦੀ ਸਰਕਾਰ ਰਹੀ ਸੈਂਟਰ 'ਚ, ਉਸ ਭਾਈਵਾਲ ਰਹੇ, ਉਦੋਂ ਆਵਾਜ਼ ਨਹੀਂ ਉਠਾਈ ਬੰਦੀ ਸਿੰਘਾਂ ਦੀ। ਚਲੋ ਅੱਜ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਸਿਆਸੀ ਮਜਬੂਰੀ ਹੋ ਸਕਦੀ ਹੈ ਵੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਪਾਰਲੀਮੈਂਟ 'ਚ ਬੋਲੀ ਹੈ ਬੰਦੀ ਸਿੱਖਾਂ, ਚਲੋ ਅਸੀਂ ਉਹਦੀ ਦਾਦ ਦਿੰਦੇ ਹਾਂ, ਚੰਗੀ ਗੱਲ ਕਰੀ ਹੈ, ਚੰਗੀ ਆਵਾਜ਼ ਉਠਾ ਰਹੇ ਹਾਂ। ਸੋ ਅੱਜ ਜਿਹੜਾ ਵੀ ਇਨਸਾਨ ਕੋਈ ਮਨੁੱਖੀ ਅਧਿਕਾਰਾਂ ਦਾ ਸਤਿਕਾਰ ਕਰਦਾ, ਉਹ ਬੰਦੀ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਕਿ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ, ਕਿਉਂਕਿ ਜਦੋਂ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ। ਅਸੀਂ ਡੇਢ ਸਾਲ ਤੋਂ ਉੱਤੇ ਹੋ ਗਿਆ ਕੌਮੀ ਇਨਸਾਫ ਮੋਰਚਾ ਲਾਇਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਹੋਰ ਕੌਮੀ ਮੁੱਦਿਆਂ ਵਾਸਤੇ।
ਆਖਰੀ ਸਵਾਲ ਆ, ਦੋ ਐਮਪੀ ਪਹੁੰਚ ਚੁੱਕਿਆ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ। ਕੋਈ ਗੱਲਬਾਤ ਹੋਈ ਦੋਹੇ ਐਮਪੀਆਂ ਦੇ ਨਾਲ ਕਿ ਬੰਦੀ ਸਿੰਘਾਂ ਦਾ ਮੁੱਦਾ ਹੱਲ ਕਰਾਇਆ ਜਾਵੇ ਜਾ ਕੇ, ਕਿਉਂਕਿ ਸਰਬਜੀਤ ਖਾਲਸਾ ਤਾਂ ਪਾਰਲੀਮੈਂਟ ਦੇ ਵਿੱਚ ਜਾ ਹੀ ਰਹੇ, ਉਹਨਾਂ ਨਾਲ ਇਸ ਸੰਬੰਧੀ ਕੋਈ ਗੱਲ ਹੋਈ?
ਦੇਖੋ, ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਹਲਕੇ ਤੋਂ ਚੁਣੇ ਗਏ ਹੈ, ਉਹਨਾਂ ਨਾਲ ਸੰਪਰਕ ਹੋਇਆ। ਉਹ ਸਾਡੇ ਕੌਮੀ ਇਨਸਾਫ ਮੋਰਚੇ 'ਚ ਵੀ ਆਉਣਗੇ, ਕਿਉਂਕਿ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਨੂੰ ਪੂਰੀ ਸਪੋਰਟ ਦਿੱਤੀ ਗਈ ਹੈ ਉੱਥੇ ਫਰੀਦਕੋਟ ਹਲਕੇ 'ਚ। ਸੋ ਉਹਨਾਂ ਦੀ ਜਿਹੜੀ ਇਲੈਕਸ਼ਨ ਕੰਪੇਨ ਹੈ, ਉਸ 'ਚ ਬਹੁਤ ਵੱਡਾ ਹਿੱਸਾ ਪਾਇਆ ਕੌਮੀ ਇਨਸਾਫ ਮੋਰਚੇ ਨੇ। ਜਿਸ ਤਰ੍ਹਾਂ ਮੇਰੇ ਨਾਲ ਖੜ੍ਹੇ ਆ ਜਥੇਦਾਰ ਬਲਬੀਰ ਸਿੰਘ ਜੀ ਬੈਰੋਪਰ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਲਵਿੰਦਰ ਸਿੰਘ ਕਾਲਾ, ਭਾਈ ਪਾਲ ਸਿੰਘ ਘੜੂਆਂ, ਇਹਨਾਂ ਦੀ ਟੀਮ ਉੱਥੇ ਜਾਂਦੀ ਰਹੀ ਹੈ ਲਗਾਤਾਰ। ਸੋ ਇਸ ਕਰਕੇ ਉਹ ਇਹ ਆਵਾਜ਼ ਉਠਾਉਣਗੇ, ਉਹਨਾਂ ਨੇ ਵਾਅਦਾ ਕਰਿਆ, ਕਿਉਂਕਿ ਉਹ ਆਪ ਪਹਿਲਾਂ ਇਸ ਮੋਰਚੇ ਦੀ ਹਮਾਇਤ ਕਰਦੇ ਰਹੇ ਹੈ, ਇੱਥੇ ਇੱਥੇ ਹਾਜ਼ਰੀ ਭਰਦੇ ਰਹੇ ਹਾਂ। ਹੁਣ ਵੀ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਇੱਥੇ ਸੱਦ ਕੇ ਅਸੀਂ ਸਨਮਾਨਿਤ ਕਰਨਾ। ਤਾਂ ਉਹਨਾਂ ਨੇ ਵਾਅਦਾ ਕਰਿਆ, ਕੱਲ੍ਹ ਉਹਨਾਂ ਨੇ ਮੀਡੀਆ 'ਚ ਵੀ ਗੱਲ ਕਰੀ ਹੈ ਵੀ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮੁੱਦਾ, ਇਹ ਪਹਿਲ ਦੇ ਆਧਾਰ ਤੇ ਮੈਂ ਪਾਰਲੀਮੈਂਟ 'ਚ ਉਠਾਵਾਂਗਾ। ਸਾਨੂੰ ਪੂਰਾ ਵਿਸ਼ਵਾਸ ਹੈ ਉਹ ਉਹਨੂੰ ਪੂਰੇ ਉਸ ਨਾਲ ਉੱਥੇ ਉਠਾਉਣਗੇ। ਸੋ ਅੱਜ ਇੱਕ ਮੈਂ ਗੱਲ ਹੋਰ ਕਹਿਣੀ ਚਾਹਨਾ, ਜਿਸ ਤਰ੍ਹਾਂ ਕੌਮੀ ਇਨਸਾਫ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਅੱਜ ਇੱਕ ਕੌਮ ਦਾ ਜੁਝਾਰੂ ਸਿੰਘ ਅੱਜ ਕੌਮ ਨੂੰ ਬਹੁਤ ਵੱਡਾ ਹੋਇਆ, ਜਿਨ੍ਹਾਂ ਨੇ ਆਪਣੇ ਬਿਆਲੀ ਸਾਲ ਆਪਣੀ ਜ਼ਿੰਦਗੀ ਦੇ ਇਸ ਕੌਮੀ ਸੰਘਰਸ਼ ਵਿੱਚ ਖਾਲਿਸਤਾਨ ਦੀ ਪ੍ਰਾਪਤੀ ਲਈ ਗੁਆਂਢੀ ਦੇਸ਼ ਵਿੱਚ ਗੁਜ਼ਾਰੇ ਹੈ। ਅੱਜ ਉਹ ਅਕਾਲ ਚਲਾਣਾ ਕਰ ਗਏ, ਤੋਂ ਸੋ ਉਹਨਾਂ ਦੇ ਅਕਾਲ ਚਲਾਣੇ ਤੇ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਤੇ ਦਾਸ ਵੱਲੋਂ ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਉਹਨਾਂ ਨੂੰ ਸਿੱਧਾ ਕੀਤਾ ਜਾ ਰਿਹਾ, ਕਿਉਂਕਿ ਭਾਈ ਗਜਿੰਦਰ ਸਿੰਘ ਖਾਲਸਾ ਜਿਹੜੇ ਲਗਾਤਾਰ ਬਿਆਲੀ ਸਾਲ ਤੋਂ ਪਾਕਿਸਤਾਨ 'ਚ ਬੈਠੇ ਇਸ ਖਾਲਿਸਤਾਨ ਦੀ ਲੜਾਈ 'ਚ ਲੜ ਰਹੇ ਸੀ, ਉਸ ਤੇ ਡਟ ਕੇ ਪਹਿਰਾ ਦੇ ਰਹੇ ਸੀ। ਸੋ ਉਹਨਾਂ ਨੇ ਆਪਣਾ ਕੀਤਾ ਹੋਇਆ ਬਚਨ ਸਿਰ ਨਾਲ ਨਿਭਾਇਆ, ਆਖਰ ਤੱਕ ਨਿਭਾਇਆ ਕਿ ਕੌਮੀ ਲੜਾਈ ਲੜਨ ਵਾਲਾ ਯੋਧਾ ਜਾਂ ਤਾਂ ਜਿੱਤ ਕੇ ਜਾਂਦਾ ਜਾਂ ਆਪਣੇ ਆਪ ਨੂੰ ਕੌਮ ਦੇ ਲੇਖੇ ਲਾ ਕੇ ਸੁਰਖਰੂ ਹੁੰਦਾ। ਸੋ ਅੱਜ ਆਪਣੇ ਬਚਨ ਨਾਲ ਉਹ ਸੁਰਖਰੂ ਹੋਏ ਹੈ। ਉਹਨਾਂ ਦੀ ਕੁਰਬਾਨੀ ਨੂੰ ਬਹੁਤ ਬਹੁਤ ਸਾਡਾ ਸਿਰ ਝੁਕਦਾ ਉਹਨਾਂ ਦੀ ਕੁਰਬਾਨੀ ਅੱਗੇ। ਸੋ ਅੱਜ ਉਹ ਅਕਾਲ ਚਲਾਣਾ ਕਰੇ।
ਤਾਂ ਅੱਜ ਸਿੱਧੇ ਤੌਰ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਖਡੂਰ ਸਾਹਿਬ ਦੇ ਐਮਪੀ ਵਜੋਂ ਜਿਹੜੀ ਕਿ ਸਹੁੰ ਚੁੱਕੀ ਗਈ ਹੈ, ਨਾਲ ਹੀ ਕੌਮੀ ਇਨਸਾਫ ਮੋਰਚਾ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਸਰਬਜੀਤ ਸਿੰਘ ਖਾਲਸਾ ਮੋਰਚੇ ਦੇ ਵਿੱਚ ਆਉਣਗੇ, ਉਹਨਾਂ ਦਾ ਸਨਮਾਨ ਵੀ ਕੀਤਾ ਜਾਵੇਗਾ ਅਤੇ ਜਲਦ ਹੀ ਉਹ ਬੰਦੀ ਸਿੰਘਾਂ ਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਚੱਕਣਗੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ ਦਲਜੀਤ ਸਿੰਘ, living India News, ਚੰਡੀਗੜ੍ਹ।